ਹਾਂਜੀ ਬਾਈ ਜੀ, ਫਿਰ ਕੀ ਹਾਲ ਚਾਲ ਨੇ? ਹਾਂਜੀ ਬਾਈ ਜੀ, ਕੰਮ ਚੱਲ ਰਿਹਾ ਹੈ ਆਪਣੇ ਅੱਜ ਰਿਪੇਅਰ ਦਾ ਐਮਪੀ ਵਿੱਚ। ਰਿਪੇਅਰਾਂ ਸ਼ੁਰੂ ਹੋ ਚੁੱਕੀਆਂ ਕੰਬਾਈਨਾਂ ਦੀਆਂ। ਹਾਂਜੀ, ਫਿਰ ਇਹ ਆਪਣੀ ਕੰਬਾਈਨ ਹੈਗੀ ਹੈ ਜੀ 2022 ਮਾਡਲ ਜੀ। ਦੇਖੋ ਜੀ, ਰਿਪੇਅਰ ਚੱਲ ਰਹੀ ਹੈ। ਕਣਕ ਦੀ ਸੀਜ਼ਨ ਦੀ ਕਰ ਰਹੇ ਹਾਂ ਜੀ ਤਿਆਰੀ। ਥ੍ਰੈਸ਼ਰ ਪਾ ਚੁੱਕੇ ਹਾਂ ਜੀ। ਬਾਕੀ ਕੰਮ ਰਹਿ ਰਿਹਾ, ਉਹ ਵੀ ਕਰ ਰਹੇ ਹਾਂ ਅੱਜ। ਹਾਂਜੀ ਬਾਈ ਜੀ, ਇਹ ਕੰਬਾਈਨਾਂ ਸਾਰੀਆਂ ਜਿਹੜੀਆਂ ਆਪਣੇ ਇੱਧਰ ਦੀਆਂ ਨੇ ਸਾਰੀਆਂ, ਆਪਾਂ ਡਰਾਈਵਰੀ ਕਰਨ ਵਾਸਤੇ ਆਉਣੇ ਇੱਧਰ। ਆਪਣੇ ਪੰਜਾਬ ਦੀਆਂ ਮਸ਼ੀਨਾਂ ਬਹੁਤ ਘੱਟ ਆਉਂਦੀਆਂ ਜੀ ਇੱਧਰ। ਇਹਨਾਂ ਕੋਲ ਲੋਕਲ ਮਸ਼ੀਨਾਂ ਬਹੁਤ ਲੈ ਲਈ ਇਹਨਾਂ ਨੇ ਜੀ ਬਾਈ। ਪੂਰੇ ਫੁੱਲ ਕੰਬਾਈਨਾਂ ਨੇ ਇੱਥੇ ਵੀ ਦੋਸਤੋ। ਘਰ ਘਰ ਇੱਥੇ ਖੜ੍ਹੀਆਂ ਕੰਬਾਈਨ, ਬਹੁਤ ਕੰਬਾਈਨਾਂ ਹੋ ਗਈਆਂ ਦੋਸਤੋ। ਹਾਂਜੀ, ਫਿਰ ਸਵੇਰ ਦੇ 7 ਵੱਜ ਚੁੱਕੇ ਨੇ। ਦੇਖੋ ਦੋਸਤੋ, ਸੂਰਜ ਚੜ੍ਹ ਚੁੱਕਿਆ ਹੈ। ਹਾਂਜੀ, ਫਿਰ ਆਹ ਕਰਤੀ ਜੀ ਆਪਾਂ ਚੈਨ ਅੱਜ ਤਿਆਰ। ਇਹ ਜੀ ਫੂਸੇ ਵਾਲੀ ਚੈਨ ਹੈ ਜੀ। ਸਾਰੇ ਪਟੇ ਪਾਤੇ ਨਵੇਂ, ਚੈਨ ਪਾਤੀ ਨਵੀਂ। ਆਪਾਂ ਨੂੰ ਪਤਾ ਹੀ ਹੈ ਦੋਸਤੋ, ਇੱਧਰ ਸਾਲ 'ਚ ਚਾਰ ਪੰਜ ਸੀਜ਼ਨ ਕੱਢ ਜਾਂਦੀ ਹੈ ਚੈਨ। ਆਹ ਦੇਖੋ ਜੀ, ਸਾਡਾ ਹੈਲਪਰ ਅਜੇ ਪਿਆ ਗਾ। ਸਵੇਰ ਦੇ 7 ਵੱਜ ਚੁੱਕੇ ਨੇ। ਚਾਹ ਵੀ ਆਈ ਪਈ ਆ, ਫੇਰ ਵੀ ਨਹੀਂ ਪੀ ਰਿਹਾ, ਉੱਠ ਰਿਹਾ ਜੀ ਇਹ। ਆਹ ਨਾਲ ਜੀ ਕਤੂਰਾ ਵੀ ਪਾਈ ਪਿਆ ਛੋਟਾ ਜਿਹਾ, ਦੇਖੋ ਜੀ। ਉਹ ਦੇਖੋ ਜੀ ਕਤੂਰਾ, ਨਾਲ ਕਤੂਰਾ ਪਾਈ ਪਿਆ ਜੀ ਸਾਡਾ ਹੈਲਪਰ। ਥੱਲੇ ਤਾਂ ਚੱਕ ਲਾ। ਡਰਾਈਵਰ ਸਾਹਿਬ ਜੀ ਸਾਡੇ ਜੀ ਇਹ।